ਪਹਿਲਾਂ ਤਾਂ ਪੰਜਾਬ ਦੇ ਵਿੱਚ ਗੱਲ ਚੱਲੀ ਟਰਾਲੀ ਚੋਰੀ ਵਾਲੀ, ਤੇ ਫਿਰ ਪੰਜਾਬ ਦੇ ਵਿੱਚ ਚੱਲਿਆ ਕਾਗਜ਼ ਖੋਹ ਮੁਕਾਬਲਾ, ਤੇ ਹੁਣ ਕਹਿੰਦੇ ਪੰਜਾਬ ਦੇ ਵਿੱਚੋਂ ਚੋਰੀ ਹੋ ਗਈਆਂ ਪਾਥੀਆਂ। ਤੇ ਇਹ ਸਾਰਾ ਮਾਮਲਾ ਸਰਕਾਰ ਨਾਲ ਜਾਂ ਇੱਕ ਵਿਧਾਇਕ ਨਾਲ ਕਿਵੇਂ ਜੁੜਦਾਗਾ? ਬਾਈ ਜੀ, ਤੁਹਾਡੀਆਂ ਪਾਥੀਆਂ ਕਿਹਨੇ ਚੋਰੀ ਕਰ ਲਈਆਂ?
ਸਾਡੀਆਂ ਪਾਥੀਆਂ ਬਾਈ ਜੀ ਐਮਐਲਏ ਨਰਿੰਦਰ ਭਰਾਜ, ਇਹਦੀ ਸਹਿ ਤੇ ਨਰਿੰਦਰ ਭਰਾਜ ਦੇ ਚਾਚੇ ਦਾ ਬੇਟਾ ਜਿਹੜਾ ਹਰਦੀਪ, ਉਹਨਾਂ ਦਾ ਜੌਂਡੀਅਰ ਟਰੈਕਟਰ ਮੰਗਾ ਕੇ ਟਰਾਲੀ ਪਾ ਕੇ ਉਹਨਾਂ ਸਿੱਧੀ ਚੰਨੋ ਚੌਂਕੀ 'ਚ ਲਿਜਾ ਕੇ ਲਾਤੀ ਜੀ ਉਹ ਟਰਾਲੀ।
ਪਾਥੀਆਂ ਦੀ ਭਰੀ ਟਰਾਲੀ।
ਪਾਥੀਆਂ ਦੀ ਭਰੀ ਭਰਾਈ ਚੰਨੋ ਚੌਂਕੀ 'ਚ ਲਿਜਾ ਕੇ ਲਾਤੀ ਟਰਾਲੀ।
ਫਿਰ ਇਹਦਾ ਮਤਲਬ ਜਿਵੇਂ ਤੁਸੀਂ ਦਾਅਵਾ ਕਰ ਰਹੇ ਹੋ, ਇਹਦਾ ਮਤਲਬ ਵੀ ਟਰਾਲੀ ਚੋਰੀ ਦੇ ਨਾਲ ਨਾਲ ਹੁਣ ਪਾਥੀ ਚੋਰ ਵੀ ਹੋ ਗਿਆ ਕੰਮ।
ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਹੀ ਆ ਭਾਜੀ।
ਦਸ ਵੱਜ ਕੇ ਬਿਆਲੀ ਮਿੰਟ ਦੀ ਹੈ ਜਦੋਂ ਟਰੈਕਟਰ ਕੱਲਾ ਆਉਂਦਾ।
ਦਸ ਵੱਜ ਕੇ ਬਿਆਲੀ ਮਿੰਟ ਤੇ ਟਰੈਕਟਰ ਕੱਲਾ ਆਉਂਦਾ ਤੇ ਉਦੋਂ ਬਾਅਦ ਦਸ ਵੱਜ ਕੇ ਛਿਆਲੀ ਮਿੰਟ ਤੇ ਟਰੈਕਟਰ ਜਿਹੜੀ ਆ ਮੇਰੀ ਟਰਾਲੀ ਪਾ ਕੇ ਉਹ ਲੈ ਕੇ ਜਾਂਦਾ ਵਾ।
ਹਾਂ ਹਾਂ, ਪਾਥੀਆਂ ਤਾਂ ਨਹੀਂ ਲਾਈਆਂ ਵਿੱਚੋਂ?
ਪਾਥੀਆਂ ਟਰਾਲੀ 'ਚ ਘੱਟ ਨੇ, ਜਾਂਦੇ ਹੋਏ ਦੀਆਂ ਦੇਖ ਲਓ ਵੀਡੀਓ ਤੁਸੀਂ, ਆਉਂਦੇ ਹੋਏ ਦੀ ਦੇਖ ਲਿਓ।
ਘੱਟ ਚਲੋ। ਟਰੈਕਟਰ ਕਿਹਦਾ ਸੀ?
ਟਰੈਕਟਰ ਐਮਐਲਏ ਨਰਿੰਦਰ ਭਰਾਜ ਦੇ ਚਾਚੇ ਦੇ ਬੇਟੇ ਹਰਦੀਪ ਦੀਪੀ ਦਾ ਟਰੈਕਟਰ ਸੀ, ਜੋ ਸੀਸੀਟੀਵੀ ਦੇ ਵਿੱਚ ਜੌਂਡੀਅਰ ਬਿਲਕੁਲ ਦਿਖ ਰਿਹਾ ਸੀ ਤੇ ਉਹੀ ਚਲਾ ਰਿਹਾ ਸੀ।
ਤੁਸੀਂ ਕਹਿੰਦੇ ਵੀ ਨਰਿੰਦਰ ਕੌਰ ਦੀ ਭਰਾ ਤੇ ਪੁਲਿਸ ਨੂੰ ਕਿਹਾ ਜਾਂਦਾ, ਦਬਕਾ ਮਾਰਿਆ ਜਾਂਦਾ। ਤੁਹਾਡਾ ਘਰ ਆਮੋ ਸਾਹਮਣੇ ਕਿਵੇਂ ਆ?
ਹਾਂ ਬਿਲਕੁਲ, ਆਮ ਭਾਜੀ ਸਾਹਮਣੇ ਵੀ ਮੇਰਾ ਘਰ ਆ ਤੇ ਸਾਈਡ ਤੇ ਇੱਕ ਘਰ ਛੱਡ ਕੇ ਵੀ ਮੇਰਾ ਘਰ ਆ।
ਉਹ ਤੁਹਾਡੀ ਉਹਨਾਂ ਦੇ ਜਿਹੜੇ ਘਰ ਦੇ ਮੈਂਬਰ ਨੇ ਉਹਨਾਂ ਦੇ ਵਧੀਆ, ਉਹਨਾਂ ਦੇ ਉਹ ਹਾਂ ਉਹਨਾਂ ਦੇ ਫਾਦਰ
ਹਾਂ ਬਾਈ, ਆਉਂਦੇ ਜਾਂਦੇ, ਬੋਲਦੇ ਚੱਲਦੇ ਆ, ਚਾਹ ਪਾਣੀ ਪੀਂਦੇ, ਉਹਦੇ ਫਾਦਰ ਆਉਂਦੇ ਆ ਉੱਥੇ ਸਾਡੇ ਬੈਠੇ ਰਹਿੰਦੇ ਆ, ਚਾਹ ਪਾਣੀ ਪੀਂਦੇ ਆ। ਕੋਈ ਉੱਥੇ ਮੇਰਾ ਫਾਦਰ ਬੈਠਾ ਹੁੰਦਾ ਨਾਲੇ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਕੋਈ।
ਆਮ ਆਦਮੀ ਪਾਰਟੀ ਦੇ ਵਿੱਚ ਪੱਕੇ ਹੀ ਪੱਕੇ ਭਮੱਕੜ ਸੀ।
ਜਮਾਂ ਪੱਕੇ ਸੀ ਬਾਈ ਜੀ, ਜਮਾਂ। ਦੋ ਹਜ਼ਾਰ ਬਾਈ ਤੋਂ ਤਾਂ ਜਦੋਂ ਸਾਡੇ ਪਿੰਡੇ ਕੁੜੀ ਨੂੰ ਟਿਕਟ ਮਿਲ ਗਿਆ, ਉਦੋਂ ਤਾਂ ਮਤਲਬ ਬਿਲਕੁਲ ਹੀ ਅਸੀਂ ਐ ਸਾਰੇ ਪਾਸੇ ਜਵਾਬ ਦੇ ਕੇ, ਜੇ ਕੋਈ ਆਪਦਾ ਸੱਜਣ ਭਾਈ ਕਿਸੇ ਪਾਰਟੀ ਨਾਲ ਤੁਰਦਾ ਸੀ ਵੀ ਯਾਰ ਆਪਣੇ ਪਿੰਡ ਦੀ ਬੇਟੀ ਆ, ਭੈਣ ਆ, ਵੀ ਇਹਦੇ ਇਹਦੀ ਸਪੋਰਟ ਹੀ ਕਰਨੀ।
ਇਹ ਵਿਧਾਇਕਾ ਨਰਿੰਦਰ ਕੌਰ ਭਰਾਜ ਦਾ ਨੰਬਰ ਆ ਜੀ?
ਹਾਂਜੀ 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 ਬਿਲਕੁਲ।
ਰਤਨਦੀਪ ਸਿੰਘ ਧਾਲੀਵਾਲ ਗੱਲ ਕਰ ਰਹੇ ਆ ਜੀ, ਉਹਨਾਂ ਨਾਲ ਗੱਲ ਹੋ ਸਕਦੀ ਹੈ ਜੀ?
ਸਰ ਸਿਰਫ ਪੰਜ ਮਿੰਟ ਦੇ ਦਿਓ ਜੀ, ਦੋ ਮਿੰਟ ਦੋ ਹਾਂਜੀ।
ਹਾਂਜੀ ਹਾਂਜੀ, ਉਹ ਅਸੀਂ ਇੱਕ ਇੰਟਰਵਿਊ ਦੇ ਵਿੱਚ ਆ, ਉਹਨਾਂ ਤੋਂ ਕੋਈ ਸਵਾਲ ਜਵਾਬ ਪੁੱਛਣੇ ਆ।
ਇੱਕ ਮਿੰਟ ਜੀ।
ਚਾਰ ਸਾਲ ਹੋ ਗਏ ਮੈਨੂੰ ਲੱਗਦਾ ਸਰਕਾਰ ਬਣੀ ਨੂੰ, ਕੋਈ ਵੀ ਕੰਮ ਨਹੀਂ ਹੋਇਆ। ਜਿਵੇਂ ਇਹ ਕਹਿੰਦੇ ਸੀ ਵੀ ਅਸੀਂ ਪਿੰਡਾਂ ਦੀ ਨੁਹਾਰ ਬਦਲ ਦਾਂਗੇ, ਆਹ ਕਰ ਦਾਂਗੇ, ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ। ਇਹਨਾਂ ਨੇ ਤਾਂ ਐਡ ਤੇ ਜ਼ੋਰ ਲਾ ਦਿੰਦੇ ਆ, ਦਸ ਰੁਪਏ ਦਾ ਜੇ ਕੰਮ ਕਰਦੇ ਨੇ, ਸੌ ਰੁਪਏ ਦੀ ਐਡ ਕਰਦੇ ਨੇ। ਐਸੀ ਸਰਪੰਚ ਲਾ ਕੇ ਨਾਲ ਚਲੋ ਅਸੀਂ ਉਹਦੇ ਮੈਂਬਰ ਆ। ਇਹਨਾਂ ਨੇ ਪੰਚਾਇਤ ਦੇ ਉੱਪਰ ਦੋ ਬੰਦੇ ਆਪਦੇ ਲਾਤੇ, ਜਿਨ੍ਹਾਂ ਨੂੰ ਕੁਝ ਕੰਮ ਕਰਨ ਦਾ ਪਤਾ ਹੀ ਨਹੀਂ ਹੈਗਾ, ਉਹ ਪੁੱਠੇ ਸਿੱਧੇ ਕੰਮ ਕਰਦੇ ਆ। ਤੇ ਉਹ ਫਿਰ ਪੁੱਛਦਾ ਵੀ ਪੰਚਾਇਤ ਦੀ ਅਗਵਾਈ ਚ ਕਰਾਓ ਕੰਮ, ਮਤੇ ਤੇ ਸਾਈਨ ਸਾਡੇ ਹੁੰਦੇ ਆ। ਕੱਲ ਨੂੰ ਕੋਈ ਆਰਟੀਆਈ ਪਾਉਂਦਾ ਜਾਂ ਕੁਝ ਹੋਰ ਪਾਉਂਦਾ, ਕੋਰਟ ਕਚਹਿਰੀਆਂ 'ਚ ਅਸੀਂ ਜਾਵਾਂਗੇ ਵੀ ਅਸੀਂ ਕਿਉਂ ਗਲਤ ਕੰਮ ਕਰੀਏ।
ਹਾਂ, ਤੇ ਹੁਣ ਜਦੋਂ ਹੁਣ ਇਹ ਸਾਰਾ ਦੇਖੂਗਾ ਇਹ ਪੰਜਾਬ ਸਾਰੀ ਵੀਡੀਓ, ਏਦੂ ਬਾਅਦ ਫਿਰ ਐਮਐਲਏ ਨੇ ਜੇ ਫਿਰ ਕੋਈ ਜ਼ੋਰ ਜ਼ਬਰਦਸਤੀ ਜਾਂ ਕੋਈ ਹੋਰ ਇਹ ਜਾਂ ਕੁਝ।
ਹਾਂਜੀ ਹਾਂਜੀ, ਚਲੋ ਦੇਖਾਂਗੇ ਭਾਜੀ, ਕਰ ਸਕਦੇ ਨੇ, ਕਰ ਸਕਦੇ ਨੇ, ਸੱਤਾ ਉਹਨਾਂ ਕੋਲੇ, ਕੁਝ ਵੀ ਕਰ ਸਕਦੇ ਨੇ।